ਵਿਚਾਰਾਂ ਨੂੰ ਕਰੋ ਸ਼ਾਂਤ, ਮਨ ਨੂੰ ਕਰੋ ਇਕਾਗਰ ਅਤੇ ਸੁਰਤ ਨੂੰ ਲੈ ਕੇ ਜਾਓ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਤੇ ਜਪੋ ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਬਾਬਾ ਸ਼੍ਰੀ ਚੰਦ ਜੀ ਮਹਾਰਾਜ ਅਤੇ ਭਾਈ ਕਮਲੀਆ ਦਾਸ ਜੀ ਬਾੜ ਸਾਹਿਬ ਵਿੱਚ ਬਿਰਾਜੇ ਹੋਏ ਸਨ ਅਤੇ ਸਿੰਧ ਦੇ ਕੁਝ ਭਗਤ ਬਾੜ ਸਾਹਿਬ ਵਿਖੇ ਆਏ ਅਤੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਹੇ ਸਰਬ ਸ਼ਕਤੀਮਾਨ, ਦੀਨ ਦੁਖੀ ਦੇ ਰਾਖੇ, ਦਿਆਲੂ ਭਗਵਾਨ ਜੀ, ਸਾਡੇ ਠੱਠਾ ਸਿੰਧ ਦਾ ਨਵਾਬ ਮੁਹੰਮਦ ਬਾਕੀ, ਜੋ ਨਵਾਬ ਈਸਾ ਖਾਨ ਦਾ ਪੁੱਤਰ ਹੈ, ਹਿੰਦੂਆਂ ਨੂੰ ਜ਼ਬਰਦਸਤੀ ਮੁਸਲਮਾਨ ਬਣਾ ਰਿਹਾ ਹੈ ਅਤੇ ਨਗਰ ਠੱਠਾ, ਜੋ ਈਸਾ ਖਾਨ ਦੀ ਰਾਜਧਾਨੀ ਸੀ, ਉਸ ਨੂੰ ਮੱਕਾ ਸ਼ਰੀਫ ਬਣਾਉਣਾ ਚਾਹੁੰਦਾ ਹੈ। ਮੁਹੰਮਦ ਬਾਕੀ ਨੇ ਸੰਖ, ਘੜਿਆਲ, ਤਿਲਕ ਲਗਾਣਾ, ਹਿੰਦੂਆਂ ਦੀ ਪੂਜਾ ਪਾਠ ਤੇ ਕਰੜੀ ਪਾਬੰਦੀ ਲਾ ਦਿੱਤੀ ਹੈ। ਮਿਹਰਾਂ ਦੇ ਸਮੁੰਦਰ ਮਹਾਰਾਜ ਬਾਬਾ ਸ਼੍ਰੀ ਚੰਦ ਜੀ ਦਰਦਾਂ ਭਰੀ ਕਹਾਣੀ ਸੁਣ ਕੇ ਸਹਾਰ ਨਾ ਸਕੇ ਅਤੇ ਝਟਪਟ ਬਾਬਾ ਕਮਲੀਆ ਜੀ ਸਹਿਤ ਠੱਠੇ ਸਿੰਧ ਪਹੁੰਚ ਗਏ। ਸੁਬਹ ਸ਼ਾਮ ਸੰਖ, ਘੜਿਆਲ, ਆਰਤੀਆਂ ਸ਼ੁਰੂ ਕਰਵਾ ਦਿੱਤੀਆਂ। ਇਹ ਖਬਰ ਜਦ ਨਵਾਬ ਪਾਸ ਪਹੁੰਚੀ ਤਾਂ ਉਸਨੇ ਕਿਹਾ ਕਿ ਆਰਤੀਆਂ ਕਰਨ ਵਾਲਾ, ਸੰਖ ਪੂਰਨ ਵਾਲਾ, ਘੜਿਆਲ ਵਜਾਉਣ ਵਾਲਾ ਪਾਗਲ ਹੈ, ਆਪੇ ਚਲਾ ਜਾਵੇਗਾ। ਜਦੋਂ ਭਗਵਾਨ ਜੀ ਨੂੰ ਇਹ ਗੱਲ ਕਿਸੇ ਨੇ ਆ ਕੇ ਦੱਸੀ ਤਾਂ ਬਾਬਾ ਜੀ ਦੇ ਮੁਖਾਰਬਿੰਦ ਤੋਂ ਸੁਭਾਵਿਕ ਇਹ ਨਿਕਲਿਆ ਕਿ ਸਾਨੂੰ ਪਾਗਲ ਕਹਿਣ ਵਾਲਾ ਖੁਦ ਪਾਗਲ ਹੈ। ਇਹ ਕੁਝ ਕਹਿਣ ਦੀ ਦੇਰ ਹੀ ਸੀ ਕਿ ਮੁਹੰਮਦ ਬਾਕੀ ਨਵਾਬ ਪਾਗਲ ਹੋ ਗਿਆ ਅਤੇ ਕੁਝ ਸਮੇਂ ਬਾਅਦ ਆਪਣੀ ਹੀ ਤਲਵਾਰ ਆਪਣੇ ਆਪ ਨੂੰ ਮਾਰ ਕੇ ਮਰ ਗਿਆ। ਸਾਧੂ ਬੋਲੇ ਸਹਿਜ ਸੁਭਾਏ, ਸਾਧ ਕਾ ਬੋਲਿਆ ਬਿਰਥਾ ਨਾ ਜਾਏ। ਇਹ ਸਾਰਾ ਚਮਤਕਾਰ ਜਦ ਨਵਾਬ ਬਾਕੀ ਦੇ ਲੜਕੇ ਜਾਨ ਬੇਗ ਨੇ ਵੇਖਿਆ ਤਾਂ ਉਹਦੇ ਹੋਸ਼ ਕੁਝ ਟਿਕਾਣੇ ਆਏ ਅਤੇ ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੇ ਧੂਣਾ ਸਾਹਿਬ ਉੱਤੇ ਆ ਕੇ ਬਾਬਾ ਜੀ ਦੇ ਚਰਨਾਂ ਤੇ ਢਹਿ ਪਿਆ ਅਤੇ ਆਪਣੇ ਪਿਤਾ ਵੱਲੋਂ ਕੀਤੀ ਅਵਗਿਆ ਦੀ ਮਾਫ਼ੀ ਮੰਗੀ ਅਤੇ ਇਕਰਾਰ ਕੀਤਾ ਕਿ ਬਾਬਾ ਜੀ, ਮੈਂ ਅੱਗਿਓਂ ਵਾਸਤੇ ਕਿਸੇ ਹਿੰਦੂ ਨੂੰ ਤੰਗ ਨਹੀਂ ਕਰਾਂਗਾ ਅਤੇ ਨਾ ਹੀ ਪਾਠ ਪੂਜਾ ਤੇ ਪਾਬੰਦੀ ਲਾਵਾਂਗਾ। ਭਗਵਾਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦਇਆ ਦੇ ਸੋਮੇ ਉਸ ਨੂੰ ਮੁਆਫ਼ ਕਰਕੇ ਆਸ਼ੀਰਵਾਦ ਦਿੱਤਾ ਅਤੇ ਜਾਨ ਬੇਗ ਰਾਜਗੱਦੀ ਤੇ ਬੈਠਾ।
ਗੱਦੀ ਤੇ ਬੈਠ ਕੇ ਜਾਨ ਬੇਗ ਨੇ ਜਿੱਥੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਬੈਠੇ ਸਨ, ਉਸ ਥਾਂ ਤੇ ਯਾਦਗਾਰੀ ਅਸਥਾਨ ਬਣਾ ਦਿੱਤਾ, ਜੋ ਅੱਜ ਤੱਕ ਵੀ ਕਾਇਮ ਹੈ ਅਤੇ ਉਦਾਸੀਨ ਮਹਾਤਮਾ ਅੱਜ ਵੀ ਉਸ ਅਸਥਾਨ ਤੇ ਸੇਵਾ ਕਰਦੇ ਹਨ। ਇਸ ਤਰ੍ਹਾਂ ਨਗਰ ਠੱਠਾ, ਸਿੰਧ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਦੁਆਰਾ ਵਸਾਏ ਪੰਜ ਧਰਮ ਪ੍ਰਚਾਰ ਕੇਂਦਰਾਂ ਵਿੱਚੋਂ ਇੱਕ ਬਣਿਆ। ਭਗਤ ਭਗਵਾਨ ਦੀ ਪਦਵੀ ਬਖਸ਼ੀ। ਨਗਰ ਠੱਠੇ ਵਿੱਚ, ਸਿੰਧ ਦੇ ਕੋਲ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਧੂਣਾ ਤਪਾ ਕੇ ਬੈਠੇ ਸਨ। ਸੁਰਤੀ ਨਿਰੰਕਾਰ ਦੇ ਚਰਨਾਂ ਵਿੱਚ ਜੁੜੀ ਹੋਈ ਸੀ। ਸੁੱਚੇ ਲਾਲ ਵਾਂਗੂ ਨੂਰੀ ਚਿਹਰਾ ਦਗ ਦਗ ਕਰ ਰਿਹਾ ਸੀ। ਸ਼ਕਤੀਆਂ ਦੇ ਭੰਡਾਰ, ਬਾਲ ਜਤੀ, ਜੋਗੀ ਰਾਜ, ਸ਼ਿਵ ਸਰੂਪ, ਜਟਾਜੂਟ, ਨੇਤਰ ਬੰਦ ਕਰਕੇ ਉਸ ਪਰਵਰਦਿਗਾਰ ਦਿਲਦਾਰ ਦੇ ਜਲਵੇ ਵਿੱਚ ਮਗਨ ਸਨ ਕਿ ਇੰਨੇ ਨੂੰ ਇੱਕ ਬਿਹਾਰ ਦਾ ਸੰਨਿਆਸੀ ਆਪਣੇ 360 ਚੇਲੇ ਲੈ ਕੇ ਦੇਵੀ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਜਾ ਰਿਹਾ ਸੀ। ਅਚਾਨਕ ਉਸ ਦੀ ਨਿਗਾਹ ਭਗਵਾਨ ਸ਼੍ਰੀ ਚੰਦਰ ਜੀ ਮਹਾਰਾਜ ਤੇ ਪਈ ਤੇ ਉਸ ਨੂੰ ਐਸਾ ਪ੍ਰਤੀਤ ਹੋਇਆ ਜਿਵੇਂ ਰੱਬ ਖੁਦ ਆਪ ਧਰਤੀ ਤੇ ਆਸਣ ਲਾ ਕੇ ਧੂਣਾ ਤਪਾ ਕੇ ਬੈਠਾ ਹੈ। ਵੇਖ ਕੇ ਨੂਰੀ ਮੁਖੜੇ ਦੀ ਤਾਬ ਨਾ ਝੱਲ ਸਕਿਆ, ਪੈਰਾਂ ਨੂੰ ਬ੍ਰੇਕਾਂ ਲੱਗ ਗਈਆਂ। ਬਾਬਾ ਜੀ ਦੀ ਮਨ ਮੋਹਣੀ ਸੂਰਤ ਨੇ ਮਨ ਨੂੰ ਮੋਹ ਲਿਆ। ਦਿਲ ਮਹਾਰਾਜ ਜੀ ਦੇ ਚਰਨਾਂ ਵੱਲ ਨੱਸ ਉੱਠਿਆ। ਸਰੀਰ ਦਾ ਖਾਲੀ ਖੋਲ ਇੱਕਦਮ ਖੜ੍ਹਾ ਹੋ ਕੇ ਸੋਚ ਰਿਹਾ ਸੀ ਕਿ ਐਸੇ ਮਹਾਨ ਤਪਸਵੀ ਦੇ ਦਰਸ਼ਨ ਜ਼ਰੂਰ ਕਰਨੇ ਚਾਹੀਦੇ ਹਨ। ਪ੍ਰੇਮ ਦੀ ਤਾਰ ਵਿੱਚ ਖਿੱਚੇ ਹੋਏ ਉਸ ਬਿਹਾਰੀ ਸੰਨਿਆਸੀ ਭਗਤ ਗਿਰੀ ਨੇ ਬਾਬਾ ਜੀ ਦੇ ਚਿਹਰੇ ਤੋਂ ਸ਼ਿਵ ਭਗਵਾਨ ਜੀ ਦੇ ਦਰਸ਼ਨ ਹੋਏ ਤੇ ਮਹਾਰਾਜ ਵੱਲ ਆਪਣੇ ਚੇਲਿਆਂ ਸਮੇਤ ਆ ਦਰਸ਼ਨ ਨੂੰ ਹਾਜ਼ਰ ਹੋਇਆ। ਚਰਨਾਂ ਤੇ ਡਿੱਗ ਕੇ ਨਮਸਕਾਰ ਕਰਕੇ ਧੂਣੇ ਪਾਸ ਬੈਠ ਗਿਆ ਅਤੇ ਮਹਾਰਾਜ ਦਾ ਅੰਤਰਾ ਲੈਣ ਲਈ ਦਿਲ ਵਿੱਚ ਸੋਚਣ ਲੱਗਾ ਕਿ ਵੇਖੀਏ ਕਿੰਨੇ ਕੁ ਪਹੁੰਚੇ ਹੋਏ ਸਾਧੂ ਹਨ। ਅਜੇ ਐਸਾ ਫੁਰਨਾ, ਐਸੀ ਵਿਚਾਰ ਮਨ ਵਿੱਚ ਆਈ ਹੀ ਸੀ ਕਿ ਮਹਾਰਾਜ ਦੀ ਸਮਾਧੀ ਖੁੱਲ੍ਹ ਗਈ। ਨਾਮ ਖੁਮਾਰੀ ਨਾਲ ਭਰੇ ਹੋਏ ਨੈਣਾਂ ਦੇ ਨਾਲ ਆਏ ਸੰਨਿਆਸੀ ਭਗਤ ਗਿਰੀ ਵੱਲ ਤੱਕਿਆ। ਬਸ ਫਿਰ ਕੀ ਸੀ, ਨੂਰੀ ਨੈਣਾਂ ਦੇ ਵਾਰ ਨੇ ਸੰਨਿਆਸੀ ਭਗਤ ਗਿਰੀ ਤੋਂ ਨਾ ਝੱਲ ਸਕੇ। ਸਿਰ ਝੁਕਾ ਕੇ ਸੁਰਤੀ ਮਹਾਰਾਜ ਦੇ ਚਰਨਾਂ ਵਿੱਚ ਜੋੜ ਦਿੱਤੀ ਤੇ ਮੂੰਹੋਂ ਬੜੀ ਨਿਮਰਤਾ ਨਾਲ ਬੇਨਤੀ ਕੀਤੀ ਕਿ ਮਹਾਰਾਜ, ਇਸ ਗਿਰੀ ਭਗਤ ਤੇ ਕਿਰਪਾ ਕਰੋ। ਪਰ ਘਟ ਘਟ ਦੀਆਂ ਜਾਣਨਹਾਰ ਬਾਬਾ ਜੀ ਦਿਲ ਦੀਆਂ ਜਾਣ ਗਏ ਅਤੇ ਗਿਰੀ ਭਗਤ ਨੂੰ ਕਹਿਣ ਲੱਗੇ, ਗਿਰੀ ਭਗਤ ਜੀ, ਆਹ ਵੱਡੀ ਸਾਰੀ ਭੀੜ ਲੈ ਕੇ ਕਿੱਧਰ ਤਿਆਰੀ ਕੀਤੀ ਜੇ? ਅੱਗਿਓਂ ਭਗਤ ਗਿਰੀ ਬੋਲੇ, ਸਵਾਮੀ ਜੀ, ਦੇਵੀ ਮਾਤਾ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਜਾ ਰਿਹਾ ਹਾਂ। ਬਾਲ ਜਤੀ ਜੀ ਮੁਸਕਰਾਏ ਤੇ ਕਹਿਣ ਲੱਗੇ, ਸਾਰੇ ਸਾਧੂ ਆਪ ਦੇ ਨਾਲ ਹੀ ਹਨ? ਜੀ ਹਾਂ, ਇਹ ਮੇਰੇ ਚੇਲੇ ਹਨ। ਅਸੀਂ ਸਾਰੇ ਮਾਤਾ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਜਾ ਰਹੇ ਹਾਂ, ਭਗਤ ਗਿਰੀ ਸੰਨਿਆਸੀ ਨੇ ਬੜੀ ਨਿਮਰਤਾ ਨਾਲ ਕਿਹਾ। ਪਰ ਅੰਦਰੋਂ ਭਗਤ ਗਿਰੀ ਸੰਨਿਆਸੀ ਮਹਾਰਾਜ ਬਾਬਾ ਸ਼੍ਰੀ ਚੰਦ ਜੀ ਦੀ ਪ੍ਰੀਖਿਆ ਲੈਣਾ ਚਾਹੁੰਦਾ ਸੀ। ਜਾਨੀ ਜਾਣ, ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਭਗਤ ਗਿਰੀ ਸੰਨਿਆਸੀ ਦੇ ਦਿਲ ਦੀ ਗੱਲ ਜਾਣ ਲਈ ਤੇ ਕਹਿਣ ਲੱਗੇ, ਤੁਸੀਂ ਅੱਗੇ ਫੇਰ ਚਲੇ ਜਾਣਾ, ਪਹਿਲਾਂ ਆਪ ਤੇ ਆਪਣੇ 360 ਚੇਲੇ ਪੰਗਤ ਲਾ ਕੇ ਬੈਠੋ ਅਤੇ ਭੋਜਨ ਛਕ ਲਵੋ, ਫੇਰ ਅੱਗੇ ਚਲੇ ਜਾਣਾ। ਭਗਤ ਗਿਰੀ ਸੰਨਿਆਸੀ ਹੈਰਾਨ ਸੀ ਕਿ ਬਾਬਾ ਜੀ ਇੱਥੇ ਕਿਸ ਤਰ੍ਹਾਂ 360 ਚੇਲਿਆਂ ਨੂੰ ਭੋਜਨ ਖਵਾ ਦੇਣਗੇ, ਜਦ ਕਿ ਇੱਥੇ ਤਾਂ ਕੋਈ ਲੰਗਰ ਦਾ ਪ੍ਰਬੰਧ ਨਹੀਂ, ਕੋਈ ਲੋਅ ਨਹੀਂ ਤਪਦੀ ਪਈ, ਕੋਈ ਦੇਗ ਨਹੀਂ, ਕੋਈ ਸਬਜ਼ੀਆਂ ਵਗੈਰਾ ਨਹੀਂ ਬਣੀਆਂ, ਕੋਈ ਬਣਾਉਣ ਵਾਲਾ ਨਹੀਂ। ਭਲਾ ਇੰਨੇ ਸਾਧੂਆਂ ਦਾ ਭੋਜਨ ਤਿਆਰ ਕਰਨਾ ਕੋਈ ਸੌਖਾ ਹੈ? ਪਰ ਛੇਤੀ ਹੀ ਭਗਤ ਗਿਰੀ ਸੰਨਿਆਸੀ ਦਾ ਸ਼ੰਕਾ ਨਿਵਰਤ ਹੋ ਗਿਆ, ਜਦੋਂ ਉਸਨੇ ਵੇਖਿਆ ਕਿ ਪੰਗਤਾਂ ਲੱਗ ਗਈਆਂ ਅਤੇ ਬਾਬਾ ਜੀ ਦੀ ਅਜਬ ਲੀਲਾ ਵੇਖੀ। ਬਾਬਾ ਸ਼੍ਰੀ ਚੰਦ ਜੀ ਨੇ ਭਾਈ ਕਮਲੀਆ ਜੀ ਤੋਂ ਇੱਕ ਪਤੀਲੇ ਉੱਤੇ ਲਾਲ ਕੱਪੜਾ ਪਵਾ ਦਿੱਤਾ ਅਤੇ ਹਰ ਸਾਧੂ ਦੀ ਪੱਤਲ ਉੱਤੇ ਉਹਦੀ ਮਰਜ਼ੀ ਮੁਤਾਬਕ ਮੂੰਹੋਂ ਮੰਗਿਆ ਭੋਜਨ ਪਤੀਲੇ 'ਚੋਂ ਸੇਵਕ ਕਮਲੀਆ ਜੀ ਪਾਉਂਦੇ ਗਏ ਅਤੇ ਸਭ ਸਾਧੂ ਬੜੇ ਪ੍ਰੇਮ ਨਾਲ ਛਕਦੇ ਗਏ। ਜਦ ਭੋਜਨ ਛਕ ਕੇ ਵਿਹਲੇ ਹੋਏ ਤਾਂ ਗਿਰੀ ਸੰਨਿਆਸੀ ਨੇ ਚੇਲਿਆਂ ਸਣੇ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਛੁੱਟੀਆਂ ਲੈ ਕੇ, ਖੁਸ਼ੀਆਂ ਲੈ ਕੇ ਬਾਬਾ ਸ਼੍ਰੀ ਚੰਦ ਜੀ ਤੋਂ ਮਾਤਾ ਹਿੰਗਲਾਜ ਜੀ ਦੇ ਦਰਸ਼ਨਾਂ ਨੂੰ ਆਪਣੇ ਰਸਤੇ ਵਿੱਚ ਪੈ ਗਿਆ।
ਭਗਤ ਗਿਰੀ ਸੰਨਿਆਸੀ ਕੋਲ ਇੱਕ ਪਾਰਸ ਦਾ ਪੱਥਰ ਸੀ ਤੇ ਉਸ ਪਾਰਸ ਦੇ ਪੱਥਰ ਨੂੰ ਉਹ ਲੋਹੇ ਨਾਲ ਛੁਆ ਕੇ ਉਸ ਦਾ ਸੋਨਾ ਬਣਾ ਕੇ ਵੇਚਦਾ ਸੀ ਤੇ ਵੇਚ ਕੇ ਆਪਣੇ 360 ਚੇਲਿਆਂ ਦਾ ਢਿੱਡ ਭਰਦਾ ਸੀ, ਭੋਜਨ ਛਕਾਉਂਦਾ ਸੀ। ਤੇ ਕੁਝ ਦੂਰੀ ਤੇ ਜਾ ਕੇ ਭਗਤ ਗਿਰੀ ਸੰਨਿਆਸੀ ਵੇਖਦਾ ਹੈ ਕਿ ਉਸ ਦਾ ਪਾਰਸ ਦਾ ਪੱਥਰ ਉਹਦੇ ਕੋਲ ਮੌਜੂਦ ਨਹੀਂ ਹੈ ਤੇ ਉਹ ਫੇਰ ਮੁੜ ਕੇ ਬਾਬਾ ਸ਼੍ਰੀ ਚੰਦ ਜੀ ਕੋਲ ਜਾਂਦਾ ਹੈ ਤੇ ਬਾਬਾ ਸ਼੍ਰੀ ਚੰਦ ਜੀ ਉਹਨੂੰ ਚਮਤਕਾਰ ਦਿਖਾਉਂਦੇ ਹਨ, ਜੋ ਤੁਸੀਂ ਸੁਣੋਗੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇੱਕ ਪਵਿੱਤਰ ਯਾਤਰਾ ਦੇ ਅਗਲੇ ਅਧਿਆਇ ਵਿੱਚ।
ਸੰਗਤ ਜੀ, ਅਗਰ ਜਾਣਕਾਰੀ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ Sant Parampara Punjab ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ ਦੀ ਜੀਵਨ ਯਾਤਰਾ, ਇਹ ਪਵਿੱਤਰ ਯਾਤਰਾ ਦੇ ਅਗਲੇ ਭਾਗ ਵਿੱਚ।